ਘਰਵਾਲੀ ਦੇ ਨਾਲ ਤਲਾਕ ਦਾ ਕੇਸ ਚੱਲ ਰਿਹਾ ਹੈ ਤੇ ਇਸ ਦੇ ਵਿਚਾਲੇ ਹੀ ਮੁੰਡਾ ਕਿਸੇ ਹੋਰ ਜਨਾਨੀ ਦੇ ਨਾਲ ਰਹਿਣਾ ਸ਼ੁਰੂ ਵੀ ਕਰ ਦਿੰਦਾ ਹੈ। ਇੰਨਾ ਹੀ ਨਹੀਂ, ਜਦੋਂ ਉਹ ਕੋਰਟ ਦੇ ਵਿੱਚ ਸਟੇ ਲੈਣ ਦੇ ਲਈ ਆਉਂਦਾ ਹੈ ਕਿ ਅਸੀਂ ਇਕੱਠੇ ਰਹਿ ਸਕਦੇ ਹਾਂ ਜਾਂ ਫਿਰ ਨਹੀਂ, ਤਾਂ ਇਸੇ ਦੌਰਾਨ ਹੀ ਉੱਥੇ ਮੌਜੂਦ ਇੱਕ ਵਿਅਕਤੀ ਉਸ ਦੀ ਪਤਨੀ ਨੂੰ ਦੱਸਦਾ ਹੈ ਕਿ ਤੁਹਾਡਾ ਪਤੀ ਇੱਥੇ ਕਿਸੇ ਹੋਰ ਜਨਾਨੀ ਦੇ ਨਾਲ ਘੁੰਮ ਰਿਹਾ ਹੈ। ਇਹ ਖਬਰ ਜਦੋਂ ਕੁੜੀ ਦੇ ਕੰਨਾਂ ਦੇ ਵਿੱਚ ਪਈ ਤਾਂ ਉਹ ਉੱਥੇ ਪਹੁੰਚ ਗਈ ਅਤੇ ਨਾਲ ਹੀ ਜਿਸ ਕੁੜੀ ਦੇ ਨਾਲ ਉਸ ਦਾ ਪਤੀ ਘੁੰਮ ਰਿਹਾ ਸੀ, ਉਸ ਦੇ ਭਰਾ ਨੂੰ ਵੀ ਉੱਥੇ ਬੁਲਾ ਲਿਆ ਗਿਆ। ਉੱਥੇ ਅਜਿਹਾ ਹੰਗਾਮਾ ਹੋਇਆ ਜਿਸ ਤੋਂ ਬਾਅਦ ਕੁੜੀ ਨੇ ਫੋਟੋਆਂ ਦੇ ਨਾਲ-ਨਾਲ ਕਈ ਵੱਡੇ ਖੁਲਾਸੇ ਕੀਤੇ ਨੇ ਅਤੇ ਦੱਸਿਆ ਕਿ ਬੱਚਿਆਂ ਨੂੰ ਵੀ ਜਦੋਂ ਉਹ ਫੋਨ ਕਰਦੀ ਹੈ ਤਾਂ ਇਹੀ ਜਨਾਨੀ ਚੱਕਦੀ ਹੈ, ਉਸ ਨੂੰ ਗਲਤ ਬੋਲਦੀ ਹੈ, ਗਾਲਾਂ ਕੱਢਦੀ ਹੈ ਤੇ ਨਾਲ ਹੀ ਪਤੀ ਜਾਂ ਫਿਰ ਬੱਚਿਆਂ ਦੇ ਨਾਲ ਕਿਸੇ ਵੀ ਤਰ੍ਹਾਂ ਗੱਲਬਾਤ ਨਹੀਂ ਹੋਣ ਦਿੰਦੀ। ਦੂਜੇ ਪਾਸੇ ਇਸ ਕੁੜੀ ਨੇ ਵੀ ਇਲਜ਼ਾਮ ਲਗਾਏ ਨੇ ਕਿ ਇਹ ਵਿਆਹੁਤਾ ਔਰਤ ਮੇਰੇ ਹੀ ਭਰਾ ਦੇ ਨਾਲ ਰਹਿ ਰਹੀ ਹੈ, ਜਿਸ ਦੇ ਚਲਦੇ ਹੋਏ ਇਹ ਸਭ ਕੁਝ ਵਾਪਰ ਰਿਹਾ ਹੈ। ਫਿਲਹਾਲ ਆਖਿਰਕਾਰ ਇਹ ਮਾਮਲਾ ਕੀ ਹੈ? ਸਾਹਨੇਵਾਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪਤੀ ਪਤਨੀ ਦੇ ਵਿਚਾਲੇ ਝਗੜਾ ਹੋਣ ਤੋਂ ਬਾਅਦ ਇੱਕ ਤੀਜੀ ਜਨਾਨੀ ਆ ਜਾਂਦੀ ਹੈ ਤੇ ਇੱਧਰ ਪਤਨੀ ਵੀ ਕਿਸੇ ਹੋਰ ਦੇ ਨਾਲ ਰਹਿ ਰਹੀ ਹੈ। ਇਹ ਇਲਜ਼ਾਮ ਉਸੇ ਕੁੜੀ ਦੇ ਵੱਲੋਂ ਲਗਾਏ ਗਏ ਨੇ।
ਦੂਜਾ ਬੰਦਾ ਹੀ ਫੜਿਆ ਉੱਥੇ, ਉਹ ਫੜਨ ਗਿਆ ਉੱਥੇ।
ਉਹ ਠੀਕ ਹੈ।
ਫੜ ਲਈ, ਰਿਤੂ ਨੇ ਤਾਂ ਫੜੀ ਆ। ਸਿਕੰਦਰ ਵੀ ਸੀ ਨਾਲ ਇਹਦੇ।
ਉੱਥੋਂ ਨਿਕਲਦੇ ਵੀ ਭੈਣ ਚੋ ਫਟਾਫਟ ਜੰਪ ਮਾਰੀ, ਮੈਂ ਕਿਹਾ
ਸਿਕੰਦਰ ਨੇ ਵੀ ਸੀ, ਸਿਕੰਦਰ ਵੀ ਸੀ।
ਕਿਉਂ ਚੱਲਾ ਥਾਣੇ? ਬਾਂਹ ਛੱਡ ਪਹਿਲਾਂ, ਰਬੜ ਪਾਉਣ ਦੇ। ਰਬੜ ਪਾਉਣ ਦੇ ਮੇਰਾ। ਬਾਂਹ ਛੱਡ। ਮਾਰ ਫਿਰ, ਆ ਜਾ ਤੂੰ। ਇਹਨੂੰ ਫਿਰ ਤੂੰ ਬਾਂਹ ਛੱਡ ਮੇਰੀ। ਤੇਰੇ ਹੁਣ ਖਸਮ ਨੂੰ ਕਾਹਤੇ ਲੈ ਕੇ
ਆਹ ਦੇਖੋ, ਉਹਨਾਂ ਇਹਨੇ ਮੈਰਿਜ ਕਰਾ ਲਈ ਹੈ, ਮੈਨੂੰ ਤਲਾਕ ਨਹੀਂ ਦਿੱਤਾ। ਦੇਖੋ, ਮੰਗਲ ਸੂਤਰ ਵੀ ਪਾਇਆ, ਸੰਧੂਰ ਵੀ ਪਾਇਆ, ਜਿੰਨੀਆਂ ਫੋਟੋਆਂ ਪਾਈਆਂ ਇਹਨੇ, ਆਹ ਦੇਖੋ।
ਹਾਂ, ਇਹਨਾਂ ਦੀਆਂ ਦਿਖਾ।
ਆਹ ਦੇਖੋ, ਆਹ ਮੇਰਾ ਘਰ ਵਾਲਾ ਵਾ।
ਇਹ ਗੰਦ ਪਾਉਂਦੀਆਂ।
ਆਹ ਦੇਖੋ, ਉਹਦੇ ਸੰਧੂਰ ਵੀ ਭਰਿਆ ਹੋਇਆ, ਆਹ ਦੇਖੋ, ਉਹਦੇ ਸੰਧੂਰ ਵੀ ਭਰਿਆ ਹੋਇਆ, ਮੰਗਲ ਸੂਤਰ ਵੀ ਪਾਇਆ ਹੋਇਆ। ਮੈਂ ਹਰ ਫੋਟੋ ਚੱਕਦੀ ਹਾਂ। ਮੇਰੇ ਨਾਂ ਤੇ ਫੇਕ ਆਈਡੀ ਬਣਾਈ ਹੈ ਜੀ ਪ੍ਰੀਤ ਕੌਰ ਦੇ। ਉਸੇ ਉਹ ਭਰਾ ਵਾ ਜਿਹੜਾ ਮੇਰਾ, ਉਹਦੇ ਨਾਲ ਐਡ, ਉਹਨੂੰ ਸਾਡੇ ਢੋਲੇਵਾਲ ਦੇ ਬੰਦਿਆਂ ਨੂੰ ਐਡ ਕਰਦੀ ਆ। ਹਰ ਬੰਦੇ ਨੂੰ ਐਡ ਕਰਿਆ ਨੇ ਮੇਰੇ ਨਾਂ ਤੇ ਆਈਡੀ। ਇਹਦੀ ਕੰਪਲੇਂਟ ਵੀ ਮੈਂ ਥਾਣੇ 'ਚ ਦਿੱਤੀ ਹੋਈ ਆ।
ਉਹ ਆਟੋ ਬਿਠਾ ਲੈ ਜਾ ਯਾਰ।
ਆਈ ਜਾਂਦਾ ਯਾਰ, 2 ਮਿੰਟ ਖੜ੍ਹ ਜਾ।
ਲੈ ਕੇ ਚਲੇ ਜਾਓ, ਕਿਸੇ ਨੇ ਨਹੀਂ ਆਣਾ ਇੱਥੇ। ਹਾਂ ਮੰਮੀ, ਉਹ ਤੁਰਦੀ ਨਹੀਂ, ਉਹ ਭੱਜ ਗਿਆ ਛੱਡ ਕੇ ਆਪਣੀ ਰੰਨ ਨੂੰ। ਬੜਾ ਸ਼ੌਂਕ ਧਰਿਆ, ਕਹਿੰਦੀ ਸੀ ਤਰੀਕਾਂ ਤੇ ਮੈਂ ਤੇਰੇ ਨਾਲ ਆਇਆ ਕਰੂੰ। ਮੈਂ ਕਿਹਾ ਆ ਜਾ ਤਰੀਕ ਤੇ ਹੁਣ। ਮੇਰਾ ਪ੍ਰੀਤ ਕੌਰ ਆ ਜੀ। ਮੈਂ ਮਜਾਰੇ ਪਿੰਡ ਵਿਆਹੀ ਸੀ ਸਾਹਨੇਵਾਲ। ਉੱਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ, ਤੇ ਮੈਨੂੰ ਕੁੱਟਮਾਰ ਕਰਕੇ 13 ਦਸੰਬਰ ਨੂੰ ਬਾਹਰ ਕੱਢਤਾ। ਮੇਰੇ ਇੱਥੇ ਡਿਵੋਰਸ ਕੇਸ ਲਾਇਆ ਹੋਇਆ ਥਾਣੇ 'ਚ, ਕੋਰਟ ਦੇ ਵਿੱਚ। ਜਦ ਮੈਂ ਫੋਨ ਕਰਦੀ ਹਾਂ, ਫੋਨ ਇਹ ਚੱਕਦੀ ਹੈ, ਇਹ ਕਹਿੰਦੀ ਹੈ ਤੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦੇਣੀ। ਮੈਂ ਹਰ ਫੋਟੋ ਚੱਕ ਕੇ, ਮੈਨੂੰ ਕਹਿੰਦੀ ਮੈਂ ਤਾਂ ਵਿਆਹ ਕਰਾ ਲਿਆ। ਮੈਂ ਕਿਹਾ ਜੇ ਤੂੰ ਵਿਆਹ ਕਰਾ ਲਿਆ, ਮੈਨੂੰ ਤਾਂ ਤਲਾਕ ਦਿੱਤਾ ਨਹੀਂ ਇਹਨੇ, ਮੇਰੇ ਨਾਲ ਤਲਾਕ ਵੀ ਨਹੀਂ ਹੋਇਆ ਤੇ ਨਾ ਮੇਰਾ ਸਮਾਨ ਚੁਕਾਉਂਦਾ। ਕਹਿੰਦਾ ਪੰਚਾਇਤ ਚ ਆ ਜਾ, ਉੱਥੇ ਸਮਾਨ ਦਿੰਦਾ। ਮੇਰੇ ਨਿਆਣੇ ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਇਹ ਜਨਾਨੀ ਫੋਨ ਚੱਕਦੀ ਆ, ਨਾਲ ਹੀ ਚੱਕ ਕੇ ਬਲੌਕ ਮਾਰ ਦਿੰਦੀ ਆ। ਆਹ ਦੇਖੋ।
ਆਹ ਦੇਖੋ।
ਤੂੰ ਮੈਂ ਤਾਂ ਮੇਰੀ ਤਾਂ ਭੈਣ ਨਹੀਂ ਹੈਗੀ ਇਹ।
ਫਿਰ ਫੜਿਆ ਕਿਉਂ?
ਮੇਰੇ ਨਾਲ ਨਹੀਂ ਰਹਿੰਦਾ ਜੀ ਉਹ। ਮੈਂ ਆਪਣੇ ਪੇਕੇ ਰਹਿੰਦੀ ਹਾਂ ਢੋਲੇ ਵਾਲ, ਲੁਧਿਆਣਾ ਢੋਲੇ ਵਾਲ ਮੇਰੇ ਪੇਕੇ ਆ। ਮੇਰੇ ਵਿਆਹ ਨੂੰ 14 ਸਾਲ ਹੋ ਗਏ ਆ ਤੇ ਮੈਂ ਆਪਣੇ ਘਰ ਵਾਲੇ ਨੂੰ, ਹਾਂਜੀ, ਇਹ ਵੀ ਵਿਆਹੀ ਹੋਈ ਹੈ, ਇਹਦੇ ਵੀ ਇੱਕ ਨਿਆਣਾ ਵਾ ਜੀ, ਕੁੜੀ, ਦੋ ਨਿਆਣੇ ਨੇ, ਇੱਕ ਮੁੰਡਾ ਇੱਕ ਕੁੜੀ। ਮੁੰਡਾ ਛੱਡਿਆ ਹੋਇਆ ਆਪਣੀ ਮਾਂ ਕੋਲ ਆ, ਉਹਦਾ ਭਾਈ ਆ, ਕੁੜੀ ਉਹਦਾ ਘਰ ਵਾਲਾ ਲੈ ਗਿਆ। ਪਹਿਲਾਂ ਵੀ ਇਹ ਜਨਾਨੀ ਹਨਾ ਅੱਗੇ ਕੰਗਣ ਨਾਲ ਵਿਆਹੀ ਹੋਈ ਸੀ, ਬੋਵੀ ਨਾਲ ਦੇ ਬੰਦੇ ਨਾਲ 6 ਸਾਲ ਭੱਜ ਕੇ ਰਹਿ ਰਹੀ ਸੀ ਬਗੈਰ ਰਿਲੇਸ਼ਨ ਤੋਂ। ਉੱਥੇ ਇਹਦੇ ਕੁੜੀ ਹੋਈ ਆ।
ਰਿਲੇਸ਼ਨ ਪੇਪਰ ਬਣਾਏ ਹੋਏ ਨੇ, ਤੂੰ ਵੀ ਦਿਖਾ ਦੇ ਫਿਰ, ਤੂੰ ਵੀ ਸਾਹਮਣੇ।
ਅੱਜ ਸਾਨੂੰ ਇੱਥੇ ਮੇਰੇ ਭਰਾ ਦਾ ਯਾਰ ਦੋਸਤ ਲੱਗਿਆ ਹੋਇਆ ਕਚਹਿਰੀਆਂ 'ਚ, ਉਹ ਟੈਪਿੰਗ ਕਰਦੇ ਨੇ ਵਕੀਲ ਦੇ ਮੂਹਰੇ। ਇਹ ਉੱਥੋਂ ਲੰਘੇ ਹੋਣੇ ਆ, ਮੇਰੇ ਘਰ ਵਾਲੇ ਨੂੰ ਤਾਂ ਜਾਣਦਾ, ਉਹਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਭੈਣ ਤੇਰੀ ਤਰੀਕ ਸੀ ਅੱਜ। ਮੈਂ ਕਿਹਾ ਮੇਰੀ ਤਰੀਕ ਤਾਂ ਹੈ ਨਹੀਂ, ਮੈਂ ਕਿਹਾ 6 ਆਪਣੀ ਮਾਰਚ ਦੀ ਆ, ਅਪ੍ਰੈਲ ਮਈ ਦੀ, 8 ਮਈ ਦੀ ਤਰੀਕ ਆ। ਕਹਿੰਦਾ ਤੇਰਾ ਘਰ ਵਾਲਾ ਉਰੇ ਫਿਰਦਾ, ਉਹ ਜਨਾਨੀ ਵੀ ਨਾਲ ਆ। ਇਹਦਾ ਭਰਾ ਵਾ ਜੀ।
ਇਹਦਾ ਘਰ ਵਾਲਾ?
ਹਾਂਜੀ।
ਇਹਦੇ ਨਾਲ ਭਰਾ ਸੀ ਇਹ ਜੀ, ਠੀਕ ਆ। ਇਹ ਉਹ ਜਨਾਨੀ ਨਾਲ ਰਹਿੰਦਾ ਸੀਗਾ ਪਹਿਲਾਂ, ਉਹਦੇ ਕੋਲ ਰਹਿੰਦੇ ਰਹੇ ਨੇ। ਜਦ ਪਤਾ ਲੱਗ ਗਿਆ, ਮੈਂ ਉਹਦੇ ਘਰ ਵਾਲੇ ਨਾਲ ਰਹਿਣ ਲੱਗ ਗਈ। ਜਦੋਂ ਮੈਂ ਕਹਿਣ ਲੱਗ ਗਈ ਨਾ, ਨਹੀਂ, ਜਦੋਂ ਮੈਂ ਕਹਿਣ ਲੱਗ ਗਈ ਨਾ ਵੀ ਇਹਦੇ ਘਰ ਵਾਲੇ ਨਾਲ ਰਹਿੰਦੀ ਹੈ, ਜਦੋਂ ਮੈਂ ਕੰਪਲੇਂਟਾਂ ਕਰਨ ਲੱਗੀ, ਹੁਣ ਇਹ ਕਹਿੰਦੀ ਕਿ ਮੈਂ ਇਹਦੇ ਨਾਲ ਰਹਿੰਦੀ ਨਹੀਂ। ਬਣਾ ਲਾ ਵੀਡੀਓ, ਜੋ ਸ਼ਰੇਆਮ ਬਣਾਓ, ਮੈਨੂੰ ਕੋਈ ਬਣਾਓ।
ਕੀ ਕਹਿਣਾ ਜੀ?
ਕਿਹਾ ਜਾ ਰਿਹਾ ਕਿ ਇਹਨਾਂ ਦੇ ਹਸਬੰਡ ਤੁਹਾਡੇ ਨਾਲ
ਬੜੀ ਦਾ ਹੋਈ ਆ।
ਨਹੀਂ ਜੀ, ਹੁਣ 3 ਮਹੀਨੇ ਤੋਂ ਰਹਿਣ ਲੱਗਣੇ। ਪਹਿਲਾਂ ਮੇਰੇ ਭਰਾ ਨਾਲ ਰਹਿੰਦੀ, 6 ਮਹੀਨੇ ਮੇਰੇ ਕੋਲ ਖੰਨੇ ਰਹਿ ਕੇ ਆਈ ਆ।
ਮੰਗੋ ਜੀ ਉਹਨੂੰ ਇਹਨਾਂ
ਸਾਰਾ ਪ੍ਰੂਫ ਕਹਿ ਰਿਹਾ।
ਹਾਂਜੀ, ਇੱਕ ਭਰਾ ਮਾਰਤਾ ਜੀ ਇਹਨਾਂ ਨੇ, ਆ ਦੇਖੋ।
ਪ੍ਰੂਫ ਦੇ, ਕੋਈ ਗੱਲ ਨਹੀਂ ਫਿਰ।
ਮਾਰਤਾ ਜੀ ਇਹਨਾਂ
ਉਹ ਕੋਈ ਗੱਲ ਨਹੀਂ, ਜੇ ਮਾਰਿਆ ਫਿਰ ਉਹ ਤਾਂ ਪੁਲਿਸ ਆਪੇ ਉਹ ਕਰੂਗੀ ਨਾ, ਜੇ ਮੈਂ ਮਾਰਿਆ ਹੋਊਗਾ।
ਲਿਖੀ ਹੋਈ ਆ।
ਕੋਈ ਨਹੀਂ ਫਿਰ।
ਪੋਸਟਮਾਰਟਮ ਦੇ ਵਿੱਚ ਇਹਨਾਂ ਤੇ ਪਰਚਾ ਦਰਜ ਹੋਇਆ ਹੋਇਆ।
ਕਿਸੇ ਦੇ ਕਹਿਣ ਨਾਲ ਭਰਾਵਾ ਕੁਝ ਨਹੀਂ ਹੁੰਦਾ, ਕਹਿ ਲੈਣ ਦੇ।
ਰਿਕਾਰਡਿੰਗਾਂ ਨੇ, ਤੁਸੀਂ ਕਹਿੰਦੇ ਅਸੀਂ ਮਾਰਿਆ।
ਮੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ ਰਿਕਾਰਡਿੰਗ।
ਆ ਦੇਖੋ।
ਤੁਸੀਂ ਕੀ ਕਹਿਣਾ ਚਾਹੋਗੇ ਤੁਹਾਨੂੰ?
ਮੈਂ ਵੀਰੇ ਕੁਛ ਨਹੀਂ ਕਹਿਣਾ ਚਾਹੁੰਦਾ ਮੈਂ ਬਸ।
ਤੁਸੀਂ ਬ੍ਰਦਰ ਹੋ ਇਹਨਾਂ ਦੇ?
ਹਾਂ, ਬ੍ਰਦਰ।
ਇਹਨਾਂ ਵੱਲੋਂ
ਇਹ ਤਾਂ ਹੁਣ ਕਹਿ ਰਿਹਾ ਸੀ ਮੈਂ ਇਹਦਾ ਭਰਾ ਨਹੀਂ, ਫਿਰ ਹੁਣ ਇਹ ਕਾਹਦਾ ਭਰਾ ਹੋ ਗਿਆ ਮੇਰਾ?
ਜਿਹੜਾ ਇਹਨਾਂ ਦੇ ਹਸਬੰਡ ਆ, ਉਹ ਇਹਨਾਂ ਦੇ ਨਾਲ ਰਹਿੰਦੇ ਨੇ?
ਇਹਨਾਂ ਦੇ ਨਾਲ ਰਹਿੰਦਾ ਵਾ, ਹਾਂਜੀ।
ਤੇ ਇਹਦਾ
ਇਹ ਮੇਰਾ, ਇਹਦੇ ਨਾਲ, ਇਹ ਇਹਦੇ ਨਾਲ ਰਹਿ ਰਿਹਾ।
ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ।
ਇਹਦਾ ਘਰ ਵਾਲਾ ਬੋਬੀ ਹੈ ਜੀ, ਗੁਰਦਾਸਪੁਰ ਦਾ। ਉਹਦਾ ਨੰਬਰ ਲੈ ਲਓ, ਉਹਨੂੰ ਫੋਨ ਕਰ ਲਓ।
ਬਦਨਾਮ ਕਰਦੀ ਪਈ ਆ।
ਜਾ ਰਹੇ ਤੁਸੀਂ, ਕਿੱਥੇ ਫੜਿਆ ਜੀ?
ਇਹ ਕਚਹਿਰੀਆਂ 'ਚੋਂ ਫੜੇ ਨੇ, ਕਚਹਿਰੀਆਂ 'ਚ ਰਿਲੇਸ਼ਨ ਪੇਪਰ ਬਣਾਉਣ ਆਏ ਗਿਆ ਮਜਾਰੇ ਦਾ, ਉਹ ਭੱਜ ਗਿਆ।
ਇਹ ਕਾਹਦੇ ਸਾਹਮਣੇ ਆਈ ਸੀ, ਮੂੰਹ ਬੰਨ ਬੰਨ ਘੁੰਮਦੀ ਸੀ।
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਕਿ ਜਦੋਂ ਇਹ ਹੈ ਨਾ ਸਾਰਿਆਂ ਤੇ ਲਾਗੂ ਕੀਤੇ ਹੋਏ ਨੇ ਕਿ ਬਗੈਰ ਰਿਲੇਸ਼ਨ ਤੋਂ ਜਨਾਨੀ ਤਲਾਕ ਦੇਣ ਬਗੈਰ ਜਨਾਨੀਆਂ ਤੇ ਲਾਗੂ ਹੁੰਦੇ ਨੇ, ਇਹਨਾਂ ਤੇ ਕਿਉਂ ਨੀ ਲਾਗੂ ਹੁੰਦੇ ਨੇ ਫਿਰ? ਇਹ ਫੋਨ ਚੱਕ ਚੱਕ ਕੇ ਗਾਲਾਂ ਕੱਢਦੀ ਹੈ, ਤੂੰ। ਹਾਂਜੀ, ਮੇਰੀ 6 ਨੰਬਰ ਚੌਂਕੀ ਦੇ ਵਿੱਚ ਦਰਖਾਸਤ ਹੈ, ਇਹ ਗਾਲਾਂ ਕੱਢਦੀ ਆ।
ਤੁਹਾਡੇ ਮਤਲਬ ਤੁਹਾਡੇ ਕੋਲ ਨਹੀਂ ਰਹਿ ਰਹੀ ਹੈ?
ਨਹੀਂ, ਸਾਡੇ ਕੋਲ
ਇਹ ਬੰਦੇ ਨਾਲ ਰਹਿ ਰਹੀ ਹੈ ਜੀ।
ਅੱਛਾ, ਇਹ ਉਹਨਾਂ ਨਾਲ ਰਹਿ ਰਹੀ ਹੈ।
ਹਾਂਜੀ।
ਤੁਸੀਂ ਲੱਭਣ ਦੀ ਵੀ ਕੋਸ਼ਿਸ਼ ਕੀਤੀ?
ਹਾਂਜੀ, ਇਹ ਭੱਜ ਜਾਂਦੇ ਨੇ।
ਤਾਂ ਬਹੁਤ ਜੀ। ਉਹ ਲੱਭੇ ਆ ਜੀ ਅਸੀਂ ਇਹਨਾਂ ਨੂੰ।
ਇਹਨੂੰ ਵੀ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਇਹ ਵੀ ਭੱਜ ਜਾਂਦੀ ਸੀ, ਇਹ ਵੀ ਮੇਰੇ ਕੋਲ ਰਹਿੰਦੀ ਰਹੀ ਆ।
ਲਿਆ ਪ੍ਰੂਫ ਲਿਆ।
ਤੁਹਾਡੇ ਕਿਵੇਂ ਉਡੀਕ ਕੇ ਆ ਗਏ?
ਮੈਂ ਕਿਹਾ ਪ੍ਰੂਫ ਕੀ, ਸਾਰਾ ਮਹੱਲਾ, ਤੂੰ ਮੇਰੀ ਬਾਂਹ ਛੱਡ, ਮੇਰਾ
ਵਿਆਹ ਕਰਾਉਣ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਵਿਆਹ ਹੀ ਕਰਾਉਣ ਆਏ ਹੋਣੇ ਜੀ, ਕਹਿੰਦੇ ਪਿੰਡ 'ਚ ਰੌਲਾ ਪਾਇਆ, ਕਹਿੰਦੇ ਮੈਂ ਕੋਰਟ ਮੈਰਿਜ ਕਰਾ ਲਈ, ਕੋਰਟ ਮੈਰਿਜ ਕਰਾ ਲਈ।
ਇਹ ਜਿਹੜੇ ਲਾਏ ਨੇ।
ਲਾਏ ਨੇ ਤੈਂ, ਤੂੰ ਕੀ ਕਰੇਗਾ ਫਿਰ?
ਮੰਗ ਹੈ ਜੀ?
ਬਾਂਹ ਛੱਡ ਦੇ ਮੇਰੀ।
ਇਹਨਾਂ ਨੂੰ ਜੀ ਸਜ਼ਾ ਦਿਵਾਣੀ ਆ ਮੈਂ। ਜੇ ਬਗੈਰ ਰਿਲੇਸ਼ਨ ਤੋਂ, ਬਗੈਰ ਤਲਾਕ ਤੋਂ ਇਹ ਵਿਆਹ ਕਰਾ ਸਕਦਾ ਨਾ, ਹੈਗੀ ਹੈ ਨਾ ਸਜ਼ਾ। ਦੋ ਬੱਚੇ ਨੇ ਮੇਰੇ, ਇੱਕ 13 ਸਾਲ ਦੀ ਕੁੜੀ ਹੈ ਤੇ 4 ਸਾਲ ਦਾ ਮੁੰਡਾ। ਉਹ ਕਿੱਥੇ ਨੇ ਨਿਆਣੇ, ਪੁੱਛਿਓ ਜਰਾ। ਮੇਰੇ ਕੋਲ ਨੇ, ਚੱਲੋ ਮੇਰੇ ਘਰੇ ਚੱਲੋ। ਆ ਦੇਖੋ, ਉਹਦੇ ਸੰਧੂਰ ਵੀ ਭਰਿਆ ਹੋਇਆ, ਮੰਗਲ ਸੂਤਰ ਵੀ ਪਾਇਆ ਹੋਇਆ। ਮੈਂ ਹਰ ਫੋਟੋ ਚੱਕਦੀ ਹਾਂ। ਮੇਰੇ ਨਾਂ ਤੇ ਫੇਕ ਆਈਡੀ ਬਣਾਈ ਹੈ ਜੀ ਪ੍ਰੀਤ ਕੌਰ ਦੇ। ਉਥੇ ਉਹ ਭਰਾ ਵਾ ਜਿਹੜਾ ਮੇਰਾ, ਉਹਦੇ ਨਾਲ ਐਡ, ਉਹਨੂੰ ਸਾਡੇ ਢੋਲੇਵਾਲ ਦੇ ਬੰਦਿਆਂ ਨੂੰ ਐਡ ਕਰਦੀ ਆ। ਹਰ ਬੰਦੇ ਨੂੰ ਐਡ ਕਰਿਆ ਨੇ ਮੇਰੇ ਨਾਂ ਤੇ ਆਈਡੀ। ਇਹਦੀ ਕੰਪਲੇਂਟ ਵੀ ਮੈਂ ਥਾਣੇ 'ਚ ਦਿੱਤੀ ਹੋਈ ਆ।
ਉਹ ਆਟੋ ਬਿਠਾ ਲੈ ਜਾ ਯਾਰ।
ਆਈ ਜਾਂਦਾ ਯਾਰ, 2 ਮਿੰਟ ਖੜ ਜਾ।
ਲੈ ਕੇ ਚੱਲ ਇਹਨੂੰ, ਕਿਸੇ ਨੇ ਨਹੀਂ ਆਣਾ ਇੱਥੇ। ਹਾਂ ਮੰਮੀ, ਉਹ ਤੁਰਦੀ ਨਹੀਂ, ਉਹ ਭੱਜ ਗਿਆ ਛੱਡ ਕੇ ਆਪਣੀ ਰੰਨ ਨੂੰ। ਬੜਾ ਸ਼ੌਂਕ ਧਰਿਆ, ਕਹਿੰਦੀ ਸੀ ਤਰੀਕਾਂ ਤੇ ਮੈਂ ਤੇਰੇ ਨਾਲ ਆਇਆ ਕਰੂੰ। ਮੈਂ ਕਿਹਾ ਆ ਜਾ ਤਰੀਕ ਤੇ ਹੁਣ। ਮੇਰਾ ਪ੍ਰੀਤ ਕੌਰ ਆ ਜੀ।
ਕੀ ਗੱਲਬਾਤ ਹੋਈ?
ਮੈਂ ਮਜਾਰੇ ਪਿੰਡ ਵਿਆਹੀ ਸੀ ਸਾਹਨੇਵਾਲ। ਉੱਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ, ਤੇ ਮੈਨੂੰ ਕੁੱਟਮਾਰ ਕਰਕੇ 13 ਦਸੰਬਰ ਨੂੰ ਬਾਹਰ ਕੱਢਤਾ। ਮੇਰੇ ਇੱਥੇ ਡਿਵੋਰਸ ਕੇਸ ਲਾਇਆ ਹੋਇਆ ਥਾਣੇ 'ਚ, ਕੋਰਟ ਦੇ ਵਿੱਚ। ਜਦ ਮੈਂ ਫੋਨ ਕਰਦੀ ਹਾਂ, ਫੋਨ ਇਹ ਚੱਕਦੀ ਹੈ, ਇਹ ਕਹਿੰਦੀ ਹੈ ਤੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦੇਣੀ। ਮੈਂ ਹਰ ਫੋਟੋ ਚੱਕ ਕੇ, ਮੈਨੂੰ ਕਹਿੰਦੀ ਮੈਂ ਤਾਂ ਵਿਆਹ ਕਰਾ ਲਿਆ। ਮੈਂ ਕਿਹਾ ਜੇ ਤੂੰ ਵਿਆਹ ਕਰਾ ਲਿਆ, ਮੈਨੂੰ ਤਾਂ ਤਲਾਕ ਦਿੱਤਾ ਨਹੀਂ ਇਹਨੇ, ਮੇਰੇ ਨਾਲ ਤਲਾਕ ਵੀ ਨਹੀਂ ਹੋਇਆ ਤੇ ਨਾ ਮੇਰਾ ਸਮਾਨ ਚੁਕਾਉਂਦਾ। ਕਹਿੰਦਾ ਪੰਚਾਇਤ ਚ ਆ ਜਾ, ਉੱਥੇ ਸਮਾਨ ਦਿੰਦਾ। ਮੇਰੇ ਨਿਆਣੇ ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਇਹ ਜਨਾਨੀ ਫੋਨ ਚੱਕਦੀ ਆ, ਨਾਲ ਹੀ ਚੱਕ ਕੇ ਬਲੌਕ ਮਾਰ ਦਿੰਦੀ ਆ। ਆਹ ਦੇਖੋ, ਆਹ ਦੇਖੋ।
ਤੂੰ ਮੈਂ ਤਾਂ ਮੇਰੀ ਤਾਂ ਭੈਣ ਨਹੀਂ ਹੈਗੀ ਇਹ।
ਫਿਰ ਫੜਿਆ ਕਿਉਂ?
ਤੁਹਾਡੇ ਨਾਲ ਨਹੀਂ ਰਹਿੰਦਾ?
ਮੇਰੇ ਨਾਲ ਨਹੀਂ ਰਹਿੰਦਾ ਜੀ ਉਹ। ਮੈਂ ਆਪਣੇ ਪੇਕੇ ਰਹਿੰਦੀ ਹਾਂ ਢੋਲੇਵਾਲ, ਲੁਧਿਆਣਾ, ਢੋਲੇਵਾਲ ਮੇਰੇ ਪੇਕੇ ਆ। ਮੇਰੇ ਵਿਆਹ ਨੂੰ 14 ਸਾਲ ਹੋ ਗਏ ਆ ਤੇ ਮੈਂ ਆਪਣੇ ਘਰ ਵਾਲੇ ਨੂੰ, ਹਾਂਜੀ, ਇਹ ਵੀ ਵਿਆਹੀ ਹੋਈ, ਇਹਦੇ ਵੀ ਇੱਕ ਨਿਆਣਾ ਵਾ ਜੀ, ਕੁੜੀ, ਦੋ ਨਿਆਣੇ ਨੇ, ਇੱਕ ਮੁੰਡਾ ਇੱਕ ਕੁੜੀ। ਮੁੰਡਾ ਛੱਡਿਆ ਹੋਇਆ ਆਪਣੀ ਮਾਂ ਕੋਲ ਆ, ਉਹਦਾ ਭਾਈ ਆ, ਕੁੜੀ ਉਹਦਾ।